ਸਿੱਖਾਂ ਵਿੱਚ ਰਾਜ ਦੀ ਗੱਲ ਨਹੀਂ ਚੱਲਣੀ ਤਾਂ ਹਿੰਦੁਸਤਾਨ ਦੇ ਪਿੰਜਰੇ 'ਚ ਇਹਨਾਂ ਬੱਚਿਆਂ ਨੇ ਆਉਣ ਵਾਲੇ ਸਮੇਂ ਅੰਦਰ ਪੰਛੀਆਂ ਦੀ ਤਰ੍ਹਾਂ ਤੜਫ ਤੜਫ ਕੇ ਮਰਨਾ। ਉਹਨਾਂ ਦੇ ਨਿਗਾਹ ਤੁਹਾਡੀਆਂ ਦਾੜ੍ਹੀਆਂ ਤੇ, ਉਹਨਾਂ ਦੀ ਨਿਗਾਹ ਤੁਹਾਡੇ ਚਿਹਰਿਆਂ ਮੋਹਰਿਆਂ ਤੇ ਕਿ ਤੁਸੀਂ ਦੇਸ਼ ਭਗਤ ਹੋ, ਤੁਸੀਂ ਸਰਟੀਫਿਕੇਟ ਲਈ ਫਿਰਦੇ ਹੋ, ਅਸੀਂ ਦੇਸ਼ ਲਈ ਜੀ ਅੰਨ ਪੈਦਾ ਕਰਦੇ ਹਾਂ। ਕਰੀ ਜਾਓ ਬਈ, ਤੁਸੀਂ ਦੇਸ਼ ਦੇ ਚੌਕੀਦਾਰ ਹੋ, ਚੌਕੀਦਾਰਾਂ ਨੂੰ ਤੁਸੀਂ ਪਿੰਡ 'ਚ ਪੰਚ ਨਹੀਂ ਬਣਾਉਂਦੇ। ਹਿੰਦੁਸਤਾਨ ਤੁਹਾਨੂੰ ਪੰਜਾਬ ਦੇ ਹੁਕਮਰਾਨ ਕਿਵੇਂ ਬਣਾਏਗਾ? ਇਹ ਆਪਣਾ ਕੰਮ ਕੇਵਲ ਸ਼ਹੀਦ ਕਰਾਉਣਾ ਹੈ ਜਾਂ ਸ਼ਹੀਦਾਂ ਦੀ ਸ਼ਹਾਦਤ ਦੀ ਕੀਮਤ ਹਿੰਦੁਸਤਾਨ ਦੀ ਸਰਕਾਰ ਤੋਂ ਵਸੂਲਣੀ ਹੈ? ਅਸੀਂ ਹਿੰਦੁਸਤਾਨ ਦਾ ਕੋਈ ਠੇਕਾ ਨਹੀਂ ਚੱਕਿਆ। ਜੇ ਜ਼ੁਲਮ ਅੰਮ੍ਰਿਤਧਾਰੀਆਂ ਨੇ ਸਹਿਣਾ, ਜੇ ਬੁੱਢੀਆਂ ਮਾਵਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਪੰਜਾਬ ਦੀ ਧਰਤੀ ਤੇ ਆਪਣੀਆਂ ਝੋਲੀਆਂ 'ਚ ਪਵਾਉਣਾ, ਤੇ ਫਿਰ ਪੰਜਾਬ ਦੀ ਧਰਤੀ ਤੇ ਰਾਜ ਕਿਸੇ ਖੱਦਰਧਾਰੀ ਦਾ ਨਹੀਂ ਹੋ ਸਕਦਾ। ਫਿਰ ਪੰਜਾਬ ਤੇ ਰਾਜ ਹੋਏਗਾ ਅੰਮ੍ਰਿਤਧਾਰੀਆਂ ਦਾ। ਬੁੱਢਿਆਂ ਠੇਰਿਆਂ ਨੂੰ, ਜਿਨ੍ਹਾਂ ਦੀ ਸੋਚਣੀ ਸਿੱਖਾਂ ਦੀ ਕੌਮ ਦੇ ਭਵਿੱਖ ਨੂੰ ਸਾੜ ਕੇ ਸੁਆਹ ਕਰਦੀ ਹੋਵੇ, ਐਸੇ ਬੁੱਢੇ ਠੇਰੇ ਮਨੁੱਖਾਂ ਪੰਜਾਬ ਦੇ ਸਿੱਖ ਕੌਮ ਦੀਆਂ ਮੰਜੀਆਂ ਤੋਂ ਉਠਾਓ। ਬਿਨ ਬਲ ਕੋ ਰਾਜ ਨਾ ਲਹੈ, ਜੋ ਲਹੈ ਨਿਜ ਬਲ ਸੇ ਲਹੈ।